Sardar Sukhbir Singh Badal, Sardar Sukhbir Singh Badal.
Punjab ਦੇ ਲੋਕਾਂ ਦੇ ਖਿਲਾਫ ਜਿਹੜਾ ਲੈ ਕੇ ਆ ਰਿਹਾ ਜ਼ਮੀਨ ਅਕਵਾਇਰ ਕਰਨ ਦਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, 1 ਇੰਚ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ। ਪੰਜਾਬ ਵਿੱਚ ਵੀ ਖੇਤੀ ਦੀ ਜ਼ਮੀਨ ਕੱਲੀ ਪੰਜਾਬੀ ਲੈਣਗੇ, ਬਾਹਰ ਲੋਕ ਨਹੀਂ ਅਸੀਂ ਲੈਣ ਦੇਵਾਂਗੇ। ਮੈਂ ਅੱਜ ਐਲਾਨ ਕਰਦਾ, ਤੁਸੀਂ ਆਪਣੀ ਪਾਰਟੀ ਦੀ ਸਰਕਾਰ ਬਣਾ ਦਿਓ, ਆ ਜਿਹੜੀਆਂ ਪੰਜਾਬ ਦੀਆਂ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਦਿੱਤੀਆਂ ਜਾਣਗੀਆਂ, ਹੋਰ ਕਿਸੇ ਨੂੰ ਨਹੀਂ ਦਿੱਤੀ ਜਾਊਗੀ। ਸਭ ਤੋਂ ਵੱਡੀ ਜ਼ਿੰਮੇਵਾਰੀ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਦੀ ਹੈ ਤੇ ਤੁਹਾਨੂੰ ਵਚਨ ਦਿੰਨੇ ਆ, ਪੰਜਾਬ ਸਾਡੇ ਸਾਰਿਆਂ ਦਾ ਹੈ, ਇੱਥੇ ਸਾਰਿਆਂ ਦਾ ਸਤਿਕਾਰ ਬਾਦਲ ਸਾਹਿਬ ਨੇ ਰੱਖਿਆ ਤੇ ਬਾਦਲ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਦਾਸ ਵੀ ਚੱਲ ਰਿਹਾ, ਸਮੁੱਚੀ ਪਾਰਟੀ ਵੀ ਚੱਲ ਰਹੀ ਹੈ। ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ ਤੇ ਉਹ ਫੌਜ ਅਕਾਲੀ ਦਲ ਹੈ ਜਿਹੜੀ ਜੰਗ ਲੜੂਗੀ, ਤੁਹਾਡੀ ਆਪਣੀ ਫੌਜ ਤੇ ਨੈਸ਼ਨਲ ਪਾਰਟੀਆਂ ਜਿਨ੍ਹਾਂ ਨੇ ਪੰਜਾਬ ਲੁੱਟਿਆ ਉਹਨਾਂ ਨੂੰ ਭਜਾ ਕੇ ਪੰਜਾਬੀਆਂ ਦਾ ਆਪਣਾ ਸਰਕਾਰ ਲਿਆ ਕੇ ਜਿੱਥੇ ਗਰੀਬ, ਕਿਸਾਨ, ਮਜ਼ਦੂਰ, ਇੰਡਸਟਰੀ ਤਰੱਕੀ ਕਰੇ, ਜਿੱਥੇ ਅਮਨ ਸ਼ਾਂਤੀ ਰਹੇ, ਜਿੱਥੇ ਗੁੰਡਾਗਰਦੀ ਬੰਦ ਹੋਏ, ਜਿੱਥੇ ਗੈਂਗਸਟਰ ਸਾਰੇ ਜੇਲ੍ਹਾਂ 'ਚ ਹੋਣ, ਉਹੋ ਜਿਹੀ ਸਰਕਾਰ ਤੁਹਾਨੂੰ ਲਿਆ ਕੇ ਦੇਵਾਂਗੇ।